Punjab ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਉੱਤੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ।
ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
Punjab ਦੇਸ਼ ਦਾ ਅਜਿਹਾ ਪਹਿਲਾ ਸੂਬਾ ਹੈ ਜਿਸ ਕੋਲ ਰਾਖੀ ਦੇ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ।
532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ Punjab ਸਰਕਾਰ ਦਾ।
ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ Punjab ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਨਾਲ ਲੈਸ ਕੀਤਾ ਹੈ। ਇਸ ਸਿਸਟਮ ਦੇ ਨਾਲ ਹੁਣ Punjab ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ Punjab ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਹੇਠਲੇ ਇਲਾਕੇ ਜਿਹੜੇ ਨੇ ਉਸ 'ਤੇ ਜਿਹੜਾ ਪਾਣੀ ਦਾ ਪੱਧਰ ਵਧਦਾ ਜਾ ਰਿਹਾ। ਤਾਂ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਦੀ, ਤਾਂ ਭਾਖੜਾ ਡੈਮ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਦਾ ਜਾ ਰਿਹਾ, ਜਿਸ ਨੂੰ ਦੇਖਦੇ ਹੋਇਆ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਆ 4 ਗੇਟ ਖੋਲ੍ਹੇ ਗਏ ਸੀਗੇ। 4 ਗੇਟ ਖੋਲ੍ਹਣ ਦੇ ਨਾਲ ਜਿਹੜੇ ਹੇਠਲੇ ਇਲਾਕੇ ਨੇ, ਨੇੜਲੇ ਇਲਾਕੇ ਨੇ, ਉਹਨਾਂ ਦੇ ਘਰਾਂ ਤੱਕ ਪਾਣੀ ਪਹੁੰਚਿਆ ਆ, ਉਹਨਾਂ ਦੇ ਖੇਤ ਖਰਾਬ ਹੋਏ ਨੇ, ਤਾਂ ਲੋਕ ਕਾਫੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਜਿਸ ਸਥਿਤੀ ਨੂੰ ਦੇਖਦਾ ਹੈ ਪ੍ਰਸ਼ਾਸਨ ਵੱਲੋਂ ਜਿਹੜੇ ਆ ਨੇੜਲੇ ਜਿਹੜੇ ਇਲਾਕੇ ਨੇ ਉਹਨਾਂ ਨੂੰ ਜਿਹੜਾ ਆ ਘਰ ਖਾਲੀ ਕਰਨ ਨੂੰ ਵੀ ਜਿਹੜਾ ਕਹਿ ਦਿੱਤਾ ਗਿਆ। ਤੇ ਪੂਰੀ ਜਾਣਕਾਰੀ ਲੈ ਲੈਂਦੇ ਆ, ਸਾਡੇ ਨਾਲ ਬਿਮਲ ਸੈਣੀ ਜੁੜ ਚੁੱਕੇ ਨੇ। ਜੀ ਬਿਮਲ, ਕੀ ਪੂਰੀ ਜਾਣਕਾਰੀ ਆ, ਹੁਣ ਭਾਖੜਾ ਡੈਮ ਦੇ ਵਿੱਚ ਕਿੰਨੇ ਗੇਟ ਖੋਲ੍ਹੇ ਗਏ ਨੇ ਔਰ ਪੂਰੀ ਕਿੰਨੇ ਜਿਹੜਾ ਪਾਣੀ ਕਿਊਸਿਕ ਜਿਹੜਾ ਉੱਥੇ ਤੱਕ ਹੁਣ ਸਥਿਤੀ ਮਾਪੀ ਗਈ ਹੈ?
ਜੀ ਪਰਮਿੰਦਰ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਭਾਖੜਾ 1 ਦੇ ਜੋ ਹੈਗਾ ਉਹ 3 ਜਾਣੀ ਕਿ ਫੁੱਟ ਆ, ਉਹ ਖਤਰੇ ਨਿਸ਼ਾਨ ਤੋਂ ਹੇਠਾਂ ਹੈ ਨਾ, ਕੋਈ ਘਬਰਾਉਣ ਵਾਲੀ ਕੋਈ ਜ਼ਰੂਰਤ ਨਹੀਂ ਹੈਗੀ। 16.76.72 ਜਿਹੜਾ ਫੁੱਟ ਹੈ ਉਹਦੇ ਵਿੱਚ ਪਾਣੀ ਹੈ ਤੇ ਜਦਕਿ ਇਸ ਦੀ ਕਪੈਸਿਟੀ ਹੈ ਜਿਹੜੀ ਉਹ 16.80 ਹੈ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਭਾਖੜਾ ਜਿਹੜਾ ਭਾਖੜੇ ਵੱਲੋਂ ਪਾਣੀ ਛੱਡਿਆ ਜਾਂਦਾ ਤੇ ਉਹ ਜਾਣੀ ਕਿ 4 ਗੇਟਾਂ ਦੁਆਰਾ ਛੱਡਿਆ ਜਾਂਦਾ ਤੇ ਉਹ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਜਿਹੜਾ ਛੱਡਿਆ ਜਾਂਦਾ ਉਸ ਦੇ ਅੱਗੇ ਆ ਕੇ ਉਹ ਸਤਲੁਜ ਦਰਿਆ ਦੇ ਵਿੱਚ ਆਉਂਦਾ ਹੈ ਤੇ ਸਤਲੁਜ ਦਰਿਆ ਦੇ ਵਿੱਚ ਇੱਕ ਉਧਰੋਂ ਸਵਾਂ ਨਦੀ ਆਉਂਦੀ ਹੈ ਤੇ ਦੂਜੇ ਪਾਸੇ ਸਰਸਾ ਨਦੀ ਆਉਣ ਦੇ ਨਾਲ ਇਹ ਸਾਰੇ ਜਿੰਨਾ ਪਾਣੀ ਹੈ ਆਪਣਾ ਇਹ ਰੋਪੜ ਹੈੱਡ ਦੇ ਉੱਤੇ ਇਕੱਠਾ ਹੁੰਦਾ ਤੇ ਉਸ ਤੋਂ ਬਾਅਦ ਇਹ ਪਾਣੀ ਅੱਗੇ।
ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ Punjab ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਹੇਠਲੇ ਇਲਾਕੇ ਜਿਹੜੇ ਨੇ ਉਸ ਤੇ ਜਿਹੜਾ ਪਾਣੀ ਦਾ ਪੱਧਰ ਵਧਦਾ ਜਾ ਰਿਹਾ। ਤਾਂ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਦੀ, ਤਾਂ ਭਾਖੜਾ ਡੈਮ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਦਾ ਜਾ ਰਿਹਾ, ਜਿਸ ਨੂੰ ਦੇਖਦੇ ਹੋਇਆ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਆ ਚਾਰ ਗੇਟ ਖੋਲ੍ਹੇ ਗਏ ਸੀਗੇ। ਚਾਰ ਗੇਟ ਖੋਲ੍ਹਣ ਦੇ ਨਾਲ ਜਿਹੜੇ ਹੇਠਲੇ ਇਲਾਕੇ ਨੇ, ਨੇੜਲੇ ਇਲਾਕੇ ਨੇ, ਉਹਨਾਂ ਦੇ ਘਰਾਂ ਤੱਕ ਪਾਣੀ ਪਹੁੰਚਿਆ ਆ, ਉਹਨਾਂ ਦੇ ਖੇਤ ਖਰਾਬ ਹੋਏ ਨੇ, ਤਾਂ ਲੋਕ ਕਾਫੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਜਿਸ ਸਥਿਤੀ ਨੂੰ ਦੇਖਦਾ ਹੈ ਪ੍ਰਸ਼ਾਸਨ ਵੱਲੋਂ ਜਿਹੜੇ ਆ ਨੇੜਲੇ ਜਿਹੜੇ ਇਲਾਕੇ ਨੇ ਉਹਨਾਂ ਨੂੰ ਜਿਹੜਾ ਆ ਘਰ ਖਾਲੀ ਕਰਨ ਨੂੰ ਵੀ ਜਿਹੜਾ ਕਹਿ ਦਿੱਤਾ ਗਿਆ। ਤੇ ਪੂਰੀ ਜਾਣਕਾਰੀ ਲੈ ਲੈਂਦੇ ਆ, ਸਾਡੇ ਨਾਲ ਬਿਮਲ ਸੈਣੀ ਜੁੜ ਚੁੱਕੇ ਨੇ। ਜੀ ਬਿਮਲ, ਕੀ ਪੂਰੀ ਜਾਣਕਾਰੀ ਆ, ਹੁਣ ਭਾਖੜਾ ਡੈਮ ਦੇ ਵਿੱਚ ਕਿੰਨੇ ਗੇਟ ਖੋਲ੍ਹੇ ਗਏ ਨੇ ਔਰ ਪੂਰੀ ਕਿੰਨੇ ਜਿਹੜਾ ਪਾਣੀ ਕਿਊਸਿਕ ਜਿਹੜਾ ਉੱਥੇ ਤੱਕ ਹੁਣ ਸਥਿਤੀ ਮਾਪੀ ਗਈ ਹੈ?
ਜੀ ਪਰਮਿੰਦਰ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਭਾਖੜਾ 1 ਦੇ ਜੋ ਹੈਗਾ ਉਹ 3 ਜਾਣੀ ਕਿ ਫੁੱਟ ਆ, ਉਹ ਖਤਰੇ ਨਿਸ਼ਾਨ ਤੋਂ ਹੇਠਾਂ ਹੈ ਨਾ, ਕੋਈ ਘਬਰਾਉਣ ਵਾਲੀ ਕੋਈ ਜ਼ਰੂਰਤ ਨਹੀਂ ਹੈਗੀ। 16.76.72 ਜਿਹੜਾ ਫੁੱਟ ਹੈ ਉਹਦੇ ਵਿੱਚ ਪਾਣੀ ਹੈ ਤੇ ਜਦਕਿ ਇਸ ਦੀ ਕਪੈਸਿਟੀ ਹੈ ਜਿਹੜੀ ਉਹ 16.80 ਹੈ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਭਾਖੜਾ ਜਿਹੜਾ ਭਾਖੜੇ ਵੱਲੋਂ ਪਾਣੀ ਛੱਡਿਆ ਜਾਂਦਾ ਤੇ ਉਹ ਜਾਣੀ ਕਿ ਚਾਰ ਗੇਟਾਂ ਦੁਆਰਾ ਛੱਡਿਆ ਜਾਂਦਾ ਤੇ ਉਹ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਜਿਹੜਾ ਛੱਡਿਆ ਜਾਂਦਾ ਉਸ ਦੇ ਅੱਗੇ ਆ ਕੇ ਉਹ ਸਤਲੁਜ ਦਰਿਆ ਦੇ ਵਿੱਚ ਆਉਂਦਾ ਹੈ ਤੇ ਸਤਲੁਜ ਦਰਿਆ ਦੇ ਵਿੱਚ ਇੱਕ ਉਧਰੋਂ ਸਵਾਂ ਨਦੀ ਆਉਂਦੀ ਹੈ ਤੇ ਦੂਜੇ ਪਾਸੇ ਸਰਸਾ ਨਦੀ ਆਉਣ ਦੇ ਨਾਲ ਇਹ ਸਾਰੇ ਜਿੰਨਾ ਪਾਣੀ ਹੈ ਆਪਣਾ ਇਹ ਰੋਪੜ ਹੈੱਡ ਦੇ ਉੱਤੇ ਇਕੱਠਾ ਹੁੰਦਾ ਤੇ ਉਸ ਤੋਂ ਬਾਅਦ ਇਹ ਪਾਣੀ ਅੱਗੇ।
ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ Punjab ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਹੇਠਲੇ ਇਲਾਕੇ ਜਿਹੜੇ ਨੇ ਉਸ ਤੇ ਜਿਹੜਾ ਪਾਣੀ ਦਾ ਪੱਧਰ ਵਧਦਾ ਜਾ ਰਿਹਾ। ਤਾਂ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਦੀ, ਤਾਂ ਭਾਖੜਾ ਡੈਮ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਦਾ ਜਾ ਰਿਹਾ, ਜਿਸ ਨੂੰ ਦੇਖਦੇ ਹੋਇਆ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਆ ਚਾਰ ਗੇਟ ਖੋਲ੍ਹੇ ਗਏ ਸੀਗੇ। ਚਾਰ ਗੇਟ ਖੋਲ੍ਹਣ ਦੇ ਨਾਲ ਜਿਹੜੇ ਹੇਠਲੇ ਇਲਾਕੇ ਨੇ, ਨੇੜਲੇ ਇਲਾਕੇ ਨੇ, ਉਹਨਾਂ ਦੇ ਘਰਾਂ ਤੱਕ ਪਾਣੀ ਪਹੁੰਚਿਆ ਆ, ਉਹਨਾਂ ਦੇ ਖੇਤ ਖਰਾਬ ਹੋਏ ਨੇ, ਤਾਂ ਲੋਕ ਕਾਫੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਜਿਸ ਸਥਿਤੀ ਨੂੰ ਦੇਖਦਾ ਹੈ ਪ੍ਰਸ਼ਾਸਨ ਵੱਲੋਂ ਜਿਹੜੇ ਆ ਨੇੜਲੇ ਜਿਹੜੇ ਇਲਾਕੇ ਨੇ ਉਹਨਾਂ ਨੂੰ ਜਿਹੜਾ ਆ ਘਰ ਖਾਲੀ ਕਰਨ ਨੂੰ ਵੀ ਜਿਹੜਾ ਕਹਿ ਦਿੱਤਾ ਗਿਆ। ਤੇ ਪੂਰੀ ਜਾਣਕਾਰੀ ਲੈ ਲੈਂਦੇ ਆ, ਸਾਡੇ ਨਾਲ ਬਿਮਲ ਸੈਣੀ ਜੁੜ ਚੁੱਕੇ ਨੇ। ਜੀ ਬਿਮਲ, ਕੀ ਪੂਰੀ ਜਾਣਕਾਰੀ ਆ, ਹੁਣ ਭਾਖੜਾ ਡੈਮ ਦੇ ਵਿੱਚ ਕਿੰਨੇ ਗੇਟ ਖੋਲ੍ਹੇ ਗਏ ਨੇ ਔਰ ਪੂਰੀ ਕਿੰਨੇ ਜਿਹੜਾ ਪਾਣੀ ਕਿਊਸਿਕ ਜਿਹੜਾ ਉੱਥੇ ਤੱਕ ਹੁਣ ਸਥਿਤੀ ਮਾਪੀ ਗਈ ਹੈ?
ਜੀ ਪਰਮਿੰਦਰ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਭਾਖੜਾ 1 ਦੇ ਜੋ ਹੈਗਾ ਉਹ 3 ਜਾਣੀ ਕਿ ਫੁੱਟ ਆ, ਉਹ ਖਤਰੇ ਨਿਸ਼ਾਨ ਤੋਂ ਹੇਠਾਂ ਹੈ ਨਾ, ਕੋਈ ਘਬਰਾਉਣ ਵਾਲੀ ਕੋਈ ਜ਼ਰੂਰਤ ਨਹੀਂ ਹੈਗੀ। 16.76.72 ਜਿਹੜਾ ਫੁੱਟ ਹੈ ਉਹਦੇ ਵਿੱਚ ਪਾਣੀ ਹੈ ਤੇ ਜਦਕਿ ਇਸ ਦੀ ਕਪੈਸਿਟੀ ਹੈ ਜਿਹੜੀ ਉਹ 16.80 ਹੈ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਭਾਖੜਾ ਜਿਹੜਾ ਭਾਖੜੇ ਵੱਲੋਂ ਪਾਣੀ ਛੱਡਿਆ ਜਾਂਦਾ ਤੇ ਉਹ ਜਾਣੀ ਕਿ ਚਾਰ ਗੇਟਾਂ ਦੁਆਰਾ ਛੱਡਿਆ ਜਾਂਦਾ ਤੇ ਉਹ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਜਿਹੜਾ ਛੱਡਿਆ ਜਾਂਦਾ, ਉਸ ਦੇ ਅੱਗੇ ਆ ਕੇ ਉਹ ਸਤਲੁਜ ਦਰਿਆ ਦੇ ਵਿੱਚ ਆਉਂਦਾ ਤੇ ਸਤਲੁਜ ਦਰਿਆ ਦੇ ਵਿੱਚ ਇੱਕ ਉਧਰੋਂ ਸਵਾਂ ਨਦੀ ਆਉਂਦੀ ਹੈ ਤੇ ਦੂਜੇ ਪਾਸੇ ਸਰਸਾ ਨਦੀ ਆਉਣ ਦੇ ਨਾਲ ਇਹ ਸਾਰੇ ਜਿੰਨਾ ਪਾਣੀ ਹੈ ਆਪਣਾ ਇਹ ਰੋਪੜ ਹੈੱਡ ਦੇ ਉੱਤੇ ਇਕੱਠਾ ਹੁੰਦਾ ਤੇ ਉਸ ਤੋਂ ਬਾਅਦ ਇਹ ਪਾਣੀ ਅੱਗੇ।
ਜੀ। ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ Punjab ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਹੇਠਲੇ ਇਲਾਕੇ ਜਿਹੜੇ ਨੇ ਉਸ ਤੇ ਜਿਹੜਾ ਪਾਣੀ ਦਾ ਪੱਧਰ ਵਧਦਾ ਜਾ ਰਿਹਾ। ਤਾਂ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਦੀ, ਤਾਂ ਭਾਖੜਾ ਡੈਮ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਦਾ ਜਾ ਰਿਹਾ, ਜਿਸ ਨੂੰ ਦੇਖਦੇ ਹੋਇਆ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਆ ਚਾਰ ਗੇਟ ਖੋਲ੍ਹੇ ਗਏ ਸੀਗੇ। ਚਾਰ ਗੇਟ ਖੋਲ੍ਹਣ ਦੇ ਨਾਲ ਜਿਹੜੇ ਹੇਠਲੇ ਇਲਾਕੇ ਨੇ, ਨੇੜਲੇ ਇਲਾਕੇ ਨੇ, ਉਹਨਾਂ ਦੇ ਘਰਾਂ ਤੱਕ ਪਾਣੀ ਪਹੁੰਚਿਆ ਆ, ਉਹਨਾਂ ਦੇ ਖੇਤ ਖਰਾਬ ਹੋਏ ਨੇ, ਤਾਂ ਲੋਕ ਕਾਫੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਜਿਸ ਸਥਿਤੀ ਨੂੰ ਦੇਖਦਾ ਹੈ ਪ੍ਰਸ਼ਾਸਨ ਵੱਲੋਂ ਜਿਹੜੇ ਆ ਨੇੜਲੇ ਜਿਹੜੇ ਇਲਾਕੇ ਨੇ ਉਹਨਾਂ ਨੂੰ ਜਿਹੜਾ ਆ ਘਰ ਖਾਲੀ ਕਰਨ ਨੂੰ ਵੀ ਜਿਹੜਾ ਕਹਿ ਦਿੱਤਾ ਗਿਆ। ਇਸ ਦੀ ਪੂਰੀ ਜਾਣਕਾਰੀ ਲੈ ਲੈਂਦੇ ਆ, ਸਾਡੇ ਨਾਲ ਬਿਮਲ ਸੈਣੀ ਜੁੜ ਚੁੱਕੇ ਨੇ। ਜੀ ਬਿਮਲ, ਕੀ ਪੂਰੀ ਜਾਣਕਾਰੀ ਆ, ਹੁਣ ਭਾਖੜਾ ਡੈਮ ਦੇ ਵਿੱਚ ਕਿੰਨੇ ਗੇਟ ਖੋਲ੍ਹੇ ਗਏ ਨੇ ਔਰ ਪੂਰੀ ਕਿੰਨੇ ਜਿਹੜਾ ਪਾਣੀ ਕਿਊਸਿਕ ਜਿਹੜਾ ਉੱਥੇ ਤੱਕ ਹੁਣ ਸਥਿਤੀ ਮਾਪੀ ਗਈ ਹੈ?
ਜੀ ਪਰਮਿੰਦਰ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਭਾਖੜਾ 1 ਦੇ ਜੋ ਹੈਗਾ ਉਹ 3 ਜਾਣੀ ਕਿ ਫੁੱਟ ਆ, ਉਹ ਖਤਰੇ ਨਿਸ਼ਾਨ ਤੋਂ ਹੇਠਾਂ ਹੈ ਨਾ, ਕੋਈ ਘਬਰਾਉਣ ਵਾਲੀ ਕੋਈ ਜ਼ਰੂਰਤ ਨਹੀਂ ਹੈਗੀ। 16.76.72 ਜਿਹੜਾ ਫੁੱਟ ਹੈ ਉਹਦੇ ਵਿੱਚ ਪਾਣੀ ਹੈ ਤੇ ਜਦਕਿ ਇਸ ਦੀ ਕਪੈਸਿਟੀ ਹੈ ਜਿਹੜੀ ਉਹ 16.80 ਹੈ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਭਾਖੜਾ ਜਿਹੜਾ ਭਾਖੜੇ ਵੱਲੋਂ ਪਾਣੀ ਛੱਡਿਆ ਜਾਂਦਾ ਤੇ ਉਹ ਜਾਣੀ ਕਿ ਚਾਰ ਗੇਟਾਂ ਦੁਆਰਾ ਛੱਡਿਆ ਜਾਂਦਾ ਤੇ ਉਹ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਜਿਹੜਾ ਛੱਡਿਆ ਜਾਂਦਾ, ਉਸ ਦੇ ਅੱਗੇ ਆ ਕੇ ਉਹ ਸਤਲੁਜ ਦਰਿਆ ਦੇ ਵਿੱਚ ਆਉਂਦਾ ਤੇ ਸਤਲੁਜ ਦਰਿਆ ਦੇ ਵਿੱਚ ਇੱਕ ਉਧਰੋਂ ਸਵਾਂ ਨਦੀ ਆਉਂਦੀ ਹੈ ਤੇ ਦੂਜੇ ਪਾਸੇ ਸਰਸਾ ਨਦੀ ਆਉਣ ਦੇ ਨਾਲ ਇਹ ਸਾਰੇ ਜਿੰਨਾ ਪਾਣੀ ਹੈ ਆਪਣਾ ਇਹ ਰੋਪੜ ਹੈੱਡ ਦੇ ਉੱਤੇ ਇਕੱਠਾ ਹੁੰਦਾ ਤੇ ਉਸ ਤੋਂ ਬਾਅਦ ਇਹ ਪਾਣੀ ਅੱਗੇ।
ਜੀ।